ਦੇ ਮੈਦਾਨ ਦੇ ਵਿੱਚ ਜਿਹੜਾ ਚੱਲ ਰਿਹਾ ਗੁੱਡ ਕੰਗ ਜੀ, ਮੇਲਾ ਭਰਿਆ ਹੋਇਆ। ਸਨਮਾਨ ਆਪਾਂ ਜੇ ਕਰ ਦਈਏ ਤਾਂ ਬਹੁਤ ਹੀ ਵਧੀਆ ਗੱਲ ਹੋਵੇਗੀ ਹੁਣ। ਤੇ ਆਹ ਮੈਚ ਤੋਂ ਬਾਅਦ ਰੈਡੀ ਰਹੋ। ਦੂਜੇ ਪਾਸੇ ਆਹ ਸਾਡਾ ਵੀਰ
ਲੋ ਜੀ ਮਿੱਤਰੋ, ਫਾਰਮ ਟਰੱਕ ਚੱਲ ਰਿਹਾ ਵਾ।
ਅਦਰ ਮੌਜੀ ਘੁੰਮਣ ਟੱਪਰੀਆਂ ਵਾਲਾ ਜੁੜਿਆ ਹੋਇਆ ਵੀਰ ਦਾ ਧੰਨਵਾਦ ਆ। ਪਰ ਗਰਾਊਂਡ ਦੇ ਵਿੱਚ ਜੱਗਿਆ ਟੰਗਰਾਲੀ ਵਾਲਾ ਟਰੈਕਟਰ ਚੱਲ ਰਿਹਾ, ਫਾਰਮ ਟਰੱਕ। ਇਹ ਫਾਰਮ ਟਰੱਕ ਕਹਿੰਦੇ ਫਰੀਦਾਬਾਦ ਦੇ ਵਿੱਚ ਤਿਆਰ ਕੀਤਾ ਜਾਂਦਾ ਮੇਰੇ ਵੀਰੋ। ਫਰੀਦਾਬਾਦ ਦੇ ਵਿੱਚ ਵੱਡੀ ਕੰਪਨੀ ਆ ਇਹ ਕਹਿੰਦੇ ਟਰੈਕਟਰ ਦੀ ਮੇਰੇ ਵੀਰੋ। ਜਿਹੜਾ ਆਹ ਟਰੈਕਟਰ ਆਪਾਂ ਦੇਖ ਰਹੇ ਆ ਖੇਡ ਮੈਦਾਨ ਵਿੱਚ। ਲਓ ਦੂਜੇ ਬੰਨੇ ਇਸ ਵੇਲੇ ਕਹਿੰਦੇ ਪ੍ਰਦਰਸ਼ਨ ਵਧੀਆ, ਪਰ ਗਰਾਊਂਡ ਦੇ ਵਿੱਚ ਜਿਹੜੇ ਵੀਰ ਮੇਰੀ ਕਮੇਟੀ ਵੱਲੋਂ ਜਿਹੜੇ ਵੀਰੇ ਮੈਨੂੰ ਬਾਰ-ਬਾਰ ਬੇਨਤੀ ਕਰਵਾਈ ਜਾ ਰਹੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਤੁਹਾਡਾ ਆਪਣਾ ਮੇਲਾ, ਪਰ ਦੂਜੇ ਦੇਖੀਏ ਇਸ ਵੇਲੇ ਉਹ ਕਹਿੰਦੇ ਫਾਰਮ ਟਰੱਕ ਅੱਗੇ ਵੱਲ ਨੂੰ ਵਧਦਾ ਜਾ ਰਿਹਾ। ਫਾਰਮ ਟਰੱਕ ਕੁਆਡ ਟੋਚਨ ਗਰੁੱਪ ਵਾਲੇ ਗਰਾਊਂਡ 'ਚ ਆ ਗਏ ਜੀ। ਹੈਲੋ,
ਉਧਰ ਘਬਰਾਟ ਗਰੁੱਪ ਅਰਜਨ ਛੇ ਸੌ ਪੰਜ ਤੇ ਸ੍ਰੀ ਫਤਿਹਗੜ੍ਹ ਸਾਹਿਬ ਜੇ ਪਹਿਲੇ ਪੰਜਾਂ ਦੇ ਵਿੱਚ ਆਉਂਦੇ ਨੇ, ਆਉਂਦਾ ਜੋਤ ਰੱਕੜ, ਰੱਕੜ ਟਰਾਂਸਪੋਰਟ ਕੈਨੇਡਾ, ਗਿਆਰਾਂ ਹਜ਼ਾਰ ਰੁਪਇਆ ਜਿਹੜਾ ਉਸ ਵੀਰ ਦਾ ਸਨਮਾਨ ਕੀਤਾ ਜਾਵੇਗਾ। ਬਹੁਤ ਵੱਡਾ ਧੰਨਵਾਦ ਆ, ਸਾਡੇ ਭਰਾ ਪੁੱਜੇ ਹੋਏ ਆ।
ਕਿਹੜਾ ਕਿਹੜਾ ਮੈਸੀ ਪੂਰਾ ਹੀ।
ਜੇਸੀਬੀ ਬਾਬਾ ਵੀਰ ਆਪਣਾ ਸਨਮਾਨ ਲਵੇਗਾ ਜੀ। ਇਹ ਵੀ ਆ
ਇੱਧਰ ਮੈਸੀ ਵਾਲਾ ਬਾਈ ਵੀ ਸਾਡਾ ਪੂਰਾ ਕਿਹੜਾ।
ਸੋਹਣਾ ਸੰਗਾਰੀ ਵਾਲਾ ਆਪਣਾ ਸਨਮਾਨ ਲੈ ਲਵੇ ਆ ਕੇ, ਬੇਨਤੀ ਆ ਸਾਡੇ ਵੀਰ ਨੂੰ।
ਲਓ ਸਾਹਮਣੇ ਟਰੈਕਟਰ ਆ ਰਿਹਾ ਇਸ ਵੇਲੇ ਮੇਰੇ ਵੀਰੋ। ਲਓ ਕਹਿੰਦੇ ਦੂਜੇ ਬੰਨੇ ਦੇਖੀਏ ਆਹ ਟਰੈਕਟਰ, ਬੱਲੇ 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 ਬੱਲੇ, ਟੰਗਰਾਲੀ ਵਾਲਾ। ਉਹ ਕਹਿੰਦੇ ਟੰਗਰਾਲੀ ਵਾਲਾ ਪਾਓ। ਸਾਹਮਣੇ ਦੇਖੀਏ ਨਜ਼ਾਰਾ ਮੇਰੇ ਮਿੱਤਰੋ।
ਚਲੋ ਸੋਨੂ ਸੰਘਾਲੀ ਵਾਲਾ, ਗੋਲਡੀ ਸੰਘਾਲੀ ਵਾਲਾ, ਸਿੰਦਾ ਸੰਘਾਲੀ ਵਾਲਾ ਤੇ ਨਾਲ ਬਿੰਦਰੀ ਤੇ ਨਾਲ ਸਾਹੜ ਮਾਜਰਾ ਤੇ ਨਾਲ ਗੁਰਜੰਟ ਝਾੜਵਾ, ਇਹ ਵੀਰ ਆ ਕੇ ਆਪਣਾ ਸਨਮਾਨ ਲੈ ਲੈਣ ਜੀ।
ਇਹਦਾ ਇਹਦਾ ਸਮਾਂ ਜੀ ਦੋ ਮਿੰਟ ਛਪੰਜਾ ਸੈਕਿੰਡ ਅਠੱਤਰ ਮਾਈਕਰੋ ਜੀ, ਦੋ ਮਿੰਟ ਅਠੱਤਰ ਸੈਕਿੰਡ ਛਪੰਜਾ ਮਾਈਕਰੋ। ਇਸ ਵੀਰ ਦਾ ਧੰਨਵਾਦ ਹੈ। ਦੂਜੇ ਬੰਨੇ ਦੇਖੀਏ।
ਅਰਸ ਹਾਂਸ ਦਾ ਵੀ ਧੰਨਵਾਦ ਆ ਸਾਡੇ ਭਰਾ ਦਾ, ਆਨੰਦਪੁਰੀਆ ਸਾਡਾ ਵੀਰ ਪੁੱਜਿਆ ਹੋਇਆ, ਉਹ ਵੀ ਕਹਿੰਦੇ ਸਦਾਈ ਆ ਇਸ ਖੇਡ ਦਾ।
ਧੰਨਵਾਦ ਆ ਜੀ। ਆ ਜਾਓ ਜੀ। ਹਾਂ, ਜਤਿੰਦਰ ਹਾਂ ਜੀ, ਇੱਕ ਚੱਕੇ ਜੀ।